ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਪਿਓਰ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਜੀ। ਕਾਟਨ ਦੁਪੱਟੇ ਦੇ ਨਾਲ ਸੂਟ ਹੋਣਗੇ ਤੇ ਪਿਓਰ ਕੋਟੇ ਦੇ ਨਾਲ ਸੂਟ ਹੋਣਗੇ ਜੀ। ਦੁਪੱਟਾ ਕੋਟੇ ਦਾ ਹੋਊਗਾ ਨਾਲ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਦੋ ਤਰ੍ਹਾਂ ਦੇ ਪ੍ਰਾਈਸ ਵਾਲੇ ਸੂਟ ਹੈ ਜੀ, ਹਜ਼ਾਰ ਦੀ ਰੇਂਜ ਦੇ ਵਿੱਚ ਤੇ ਚੌਦਾਂ ਸੌ ਦੀ ਰੇਂਜ ਦੇ ਵਿੱਚ। ਦੋਨੋਂ ਤਰ੍ਹਾਂ ਦੇ ਸੂਟ ਤੁਹਾਨੂੰ ਮੈਂ ਨਾਲ ਦੀ ਨਾਲ ਪ੍ਰਾਈਸ ਦੱਸੀ ਜਾਣੇ ਸੂਟਾਂ ਦੇ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆਪਾਂ ਕਰੀਦੀ ਹੈ, ਤੁਸੀਂ ਸਟਿਚ ਕਰਾ ਕੇ ਮੰਗਾ ਸਕਦੇ ਹੋ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਵੀ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ ਜੀ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਬੇਸ ਦੇ ਵਿੱਚ ਸੂਟ ਹੈ ਜੀ, ਆਫ ਵਾਈਟ ਕਰੀਮ ਦੇ ਵਿੱਚ ਤੇ ਬੜਾ ਪਿਆਰਾ ਸੂਟ, ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ। ਉਵੇਂ ਦੇ ਸੂਟ ਹੈ ਜੀ ਜਿਨ੍ਹਾਂ ਦੀ ਫੁੱਲ ਲੈਂਥ ਹੁੰਦੀ ਹੈ। ਕਾਟਨ ਦੇ ਬਹੁਤ ਤਰ੍ਹਾਂ ਦੇ ਫੈਬਰਿਕ ਆਉਂਦੇ ਅੱਜ ਕੱਲ, ਸਸਤਾ ਸੂਟ ਵੀ ਤੁਹਾਨੂੰ ਮਿਲਣਾ। ਇਹ ਦੇਖੋ, ਪੂਰੀ ਲੈਂਥ ਰਹਿਣੀ ਹੈ, ਜਿੰਨੀ ਮਰਜ਼ੀ ਤੁਸੀਂ ਲੈਂਥ ਰੈਡੀ ਕਰ ਸਕਦੇ ਹੋ। ਫੁੱਲ ਲੈਂਥ ਦੇ ਵਿੱਚ ਪੂਰਾ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਪ੍ਰਿੰਟ ਤੇ ਨਾਲ ਡਿਜ਼ਾਈਨਿੰਗ ਦੇ ਵਿੱਚ ਹੀ ਬਾਟਮ ਹੈ, ਮੈਚਿੰਗ ਬਾਟਮ ਰਹਿਣੀ ਹੈ ਨਾਲ। ਪਿਓਰ ਕਾਟਨ ਦੇ, ਕੋਈ ਸਿੰਥੈਟਿਕ ਤੰਦ ਨਹੀਂ ਹੈਗੀ ਵਿੱਚ। ਤੇ ਨਾਲ ਹੈਗਾ ਪਿਓਰ, ਬਿਲਕੁਲ ਸੌਫਟ ਦੇ ਵਿੱਚ ਪਿਓਰ ਕੋਟੇ ਦਾ ਦੁਪੱਟਾ। ਬਹੁਤ ਪਿਆਰੀ ਬਲੌਕ ਪ੍ਰਿੰਟਿੰਗ ਹੋਈ ਹੋਈ ਹੈ, ਵਿੱਚ ਪ੍ਰਿੰਟ ਵੀ ਹੈ ਤੇ ਜਿਹੜੀ ਤੁਹਾਨੂੰ ਗੋਲਡਨ ਦਿਖ ਰਿਹਾ, ਸਾਰਾ ਬਲੌਕ ਪ੍ਰਿੰਟ ਹੋਇਆ। ਜਿੰਨਾ ਮਰਜ਼ੀ ਇਹਨੂੰ ਵਾਸ਼ ਕਰ ਲਓਗੇ, ਬਿਲਕੁਲ ਵੀ ਡਲ ਨਹੀਂ ਹੋਣਾ ਹੈਗਾ। ਤੇ ਦੁਪੱਟੇ ਤੇ ਵੀ ਬਲੌਕ ਪ੍ਰਿੰਟਿੰਗ ਹੈ। ਇਹ ਹੈਗਾ ਇਸ ਦੇ ਨਾਲ ਦੁਪੱਟਾ ਸੌਫਟ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ ਹੈ ਜੀ, ਕੋਟੇ ਦੇ ਦੁਪੱਟੇ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਸਟਾਰਟਿੰਗ 'ਚ ਆਪਾਂ ਨੂੰ ਮਿਲਦੇ ਆ ਸੂਟ, ਬਾਅਦ ਦੇ ਵਿੱਚ ਕਈ ਵਾਰ ਜਦੋਂ ਜ਼ਿਆਦਾ ਗਰਮੀ ਆ ਜਾਂਦੀ ਹੈ, ਉਵੇਂ ਫਿਰ ਇਹ ਵਾਲੇ ਸੂਟ ਆਪਾਂ ਨੂੰ ਮਿਲਦੇ ਨਹੀਂ ਹੈਗੇ। ਕਾਫੀ ਸਾਰੇ ਸੂਟ ਤਾਂ ਸਾਡੇ ਸ਼ਾਪ ਤੇ ਐਵੇਂ ਸੇਲ ਹੋ ਗਏ, ਜਿਹੜੇ ਹੈਗੇ ਆ ਤੁਹਾਨੂੰ ਉਹ ਵਾਲੇ ਅੱਜ ਦਿਖਾ ਦਾਂਗੇ। ਕੋਟੇ ਦੁਪੱਟੇ ਦੇ ਨਾਲ ਸੂਟ ਦਾ ਪ੍ਰਾਈਸ ਹੈਗਾ ਚੌਦਾਂ ਸੌ, ਚੌਦਾਂ ਸੌ ਪ੍ਰਾਈਸ ਹੈ ਜੀ, ਜਿਹੜਾ ਕੋਟੇ ਦੁਪੱਟੇ ਦੇ ਨਾਲ ਸੂਟ ਰਹਿਣਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਸਿੰਗਲ ਸਿੰਗਲ ਕਲਰ ਰਹਿਣਾ। ਨੈਕਸਟ ਆ ਗਿਆ ਬੜਾ ਸੋਹਣਾ ਪੀਚ ਬੇਸ ਦੇ ਵਿੱਚ।
ਪੀਚ ਕਲਰ ਦਾ ਬੇਸ ਹੈ ਸੂਟ ਦਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪੀਚ ਬੇਸ ਹੈ ਇਹਦਾ ਸੂਟ ਦਾ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਸ਼ਰਟ ਆ ਗਈ, ਪੂਰੇ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ, ਨਾਲ ਮੈਚਿੰਗ ਬਾਟਮ, ਬਹੁਤ ਪਿਆਰੀ ਮੈਚਿੰਗ ਬਾਟਮ ਹੈ ਤੇ ਕੋਟੇ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਜਿਨ੍ਹਾਂ ਨੇ ਡੇਲੀ ਵੀਅਰਿੰਗ ਦੇ ਲਈ ਤੁਸੀਂ ਜੌਬ ਤੇ ਜਾਂਦੇ ਹੋ ਤਾਂ ਬਹੁਤ ਬੈਸਟ ਸੂਟ ਹੈ, ਬਹੁਤ ਸੋਹਣੇ, ਜਿਵੇਂ ਦਾ ਮਰਜ਼ੀ, ਚਾਹੇ ਸਲਵਾਰ ਸੂਟ ਚਾਹੇ ਪਲਾਜ਼ੋ ਸੂਟ, ਜੋ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ। ਇਹ ਲੁੱਕ ਆ ਜਾਣੀ। ਪ੍ਰਾਈਸ ਰਹਿਣਾ ਚੌਦਾਂ ਸੌ ਕੋਟੇ ਦੁਪੱਟੇ ਵਾਲੇ ਦਾ। ਨੈਕਸਟ ਆ ਗਿਆ, ਬੜਾ ਪਿਆਰਾ ਮੈਂਗੋ ਜਿਹੇ ਕਲਰ ਦੇ ਵਿੱਚ ਹੈ ਜੀ ਇਹ ਸੂਟ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ, ਬਿਲਕੁਲ ਪਿਓਰ ਕਾਟਨ ਦੇ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਸੂਟ ਬਣਨੇ ਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ। ਇਹ ਦੇਖੋ ਕਲਰ ਬੜਾ ਪਿਆਰਾ ਮੈਂਗੋ ਕਲਰ ਦੇ ਵਿੱਚ ਹੈ, ਮੈਂਗੋ ਕਲਰ ਦੇ ਵਿੱਚ ਹੈ ਜੀ ਸੂਟ। ਦੇਖੋ ਬੜਾ ਪਿਆਰਾ ਮੈਂਗੋ ਪੀਚ ਕਲਰ ਦੇ ਵਿੱਚ ਤੇ ਨਾਲ ਹੈਗੀ ਹਰੇਕ ਸੂਟ ਦੇ ਨਾਲ ਮੈਚਿੰਗ ਬਾਟਮ ਰਹਿਣੀ ਹੈ, ਮੈਚਿੰਗ ਬਾਟਮ ਹੈ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟਾ ਦੁਪੱਟਾ ਨਾਲ ਪੂਰਾ ਢਾਈ ਮੀਟਰ ਦਾ ਸੌਫਟ ਦੇ ਵਿੱਚ ਦੁਪੱਟਾ ਰਹਿਣਾ। ਇਹ ਲੁੱਕ ਆ ਗਿਆ, ਸੋਹਣਾ ਸੂਟ, ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਚੌਦਾਂ ਸੌ ਪ੍ਰਾਈਸ ਦੇ ਨਾਲ, ਚੌਦਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਪੈਰਟ ਕਲਰ ਦੇ ਵਿੱਚ ਹੈ ਜੀ ਸੂਟ, ਪੈਰਟ ਕਲਰ ਦੇ ਵਿੱਚ, ਬਿਲਕੁਲ ਪਿਓਰ ਕਾਟਨ ਦੇ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ ਸੂਟ ਦਾ, ਪਿਆਰੀ ਪ੍ਰਿੰਟਿੰਗ ਹੈ, ਨਾਲ ਮੈਚਿੰਗ ਬਾਟਮ, ਮੈਚਿੰਗ ਬਾਟਮ ਰਹਿਣੀ ਹੈ ਤੇ ਨਾਲ ਹੈਗਾ ਕੋਟੇ ਦਾ ਦੁਪੱਟਾ, ਕੋਟੇ ਦਾ ਦੁਪੱਟਾ ਰਹਿਣਾ। ਇਹ ਲੁੱਕ ਆ, ਬਹੁਤ ਪਿਆਰਾ ਡਿਜ਼ਾਈਨ ਪ੍ਰਿੰਟ ਸੂਟ ਦਾ। ਇਹ ਲੁੱਕ ਆ, ਚੌਦਾਂ ਸੌ ਪ੍ਰਾਈਸ ਹੈ ਜੀ, ਚੌਦਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਪਿਆਰਾ ਪਰਪਲ ਜਿਹੇ ਕਲਰ ਦੇ ਵਿੱਚ ਹੈ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਹੈ। ਪਰਪਲ ਕਲਰ ਹੈ, ਅਲੱਗ ਜਿਹਾ ਹੀ ਪਰਪਲ ਬਲੂ ਜਿਹਾ ਅਲੱਗ ਜਿਹਾ ਹੀ ਕਲਰ ਹੈ, ਬੜਾ ਸੋਹਣਾ ਫਰੋਜ਼ੀ ਕਲਰ ਦੇ ਫਲਾਵਰਸ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਇਹਦਾ ਸੂਟ ਦਾ, ਪਿਆਰੀ ਪ੍ਰਿੰਟਿੰਗ।
ਛੋਟੇ ਪ੍ਰਿੰਟ ਦੇ ਵਿੱਚ, ਸੈਲਫ ਦੇ ਵਿੱਚ, ਨਾਲ ਮੈਚਿੰਗ ਬਾਟਮ ਰਹੂਗੀ ਸਾਰੇ ਸੂਟਾਂ ਦੇ ਨਾਲ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਦੁਪੱਟਾ ਤੇ ਢਾਈ ਮੀਟਰ ਦੀ ਉਹ ਬਾਟਮ ਹੈ ਜੀ ਨਾਲ। ਬਹੁਤ ਸੋਹਣੀ ਪ੍ਰਿੰਟਿੰਗ। ਇਹ ਕੋਟੇ ਦੁਪੱਟੇ ਦੇ ਨਾਲ ਹੈ ਜੀ। ਚੌਦਾਂ ਸੌ ਪ੍ਰਾਈਸ ਰਹਿਣਾ ਇਹਨਾਂ ਸੂਟਾਂ ਦਾ, ਚੌਦਾਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ, ਬੜਾ ਹੀ ਸੋਹਣਾ ਪੈਰਟ ਕਲਰ ਦੇ ਵਿੱਚ ਹੈ, ਪੀਚ ਕਲਰ ਦੇ ਫਲਾਵਰਸ ਦੇ ਨਾਲ। ਇਹ ਵੀ ਸੂਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪੀਚ ਕਲਰ ਦੇ ਫੁੱਲ ਹੈ ਜੀ ਵਿੱਚ, ਵਿਦਆਊਟ ਲਾਈਨਿੰਗ ਬਣਨਗੇ ਸਾਰੇ ਸੂਟ, ਮੈਚਿੰਗ ਬਾਟਮ ਨਾਲ ਤੇ ਕੋਟੇ ਦਾ ਦੁਪੱਟਾ ਬਿਲਕੁਲ ਸੌਫਟ ਦੇ ਵਿੱਚ ਹੈ ਜੀ, ਕੋਟਾ ਦੁਪੱਟਾ ਨਾਲ। ਇਹ ਸੋਹਣਾ ਸੂਟ। ਇਹ ਕੋਟੇ ਦੁਪੱਟੇ ਨਾਲ ਸੂਟ ਦਿਖਾਇਆ, ਇਹਨਾਂ ਦਾ ਪ੍ਰਾਈਸ ਹੈਗਾ ਚੌਦਾਂ ਸੌ, ਚੌਦਾਂ ਸੌ ਪ੍ਰਾਈਸ ਹੈ ਜੀ। ਹੁਣ ਸ਼ੁਰੂ ਕਰਦੇ ਹਾਂ, ਕਾਟਨ ਦੁਪੱਟੇ ਦੇ ਨਾਲ ਸ਼ੁਰੂ ਕਰਦੇ ਹਾਂ ਸੂਟ। ਬਹੁਤ ਪਿਆਰੇ ਪਿਓਰ ਕਾਟਨ ਦੇ ਦੁਪੱਟੇ ਹੋਣਗੇ। ਕਲਰ ਦੇਖੋ ਸੂਟ ਦਾ ਪਹਿਲਾਂ ਤਾਂ, ਫਰੋਜ਼ੀ ਕਲਰ ਦੇ ਵਿੱਚ ਹੈ, ਬਿਲਕੁਲ ਅਸਲੀ ਜਿਹੜਾ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਬਹੁਤ ਪਿਆਰਾ ਫਰੋਜ਼ੀ ਕਲਰ ਦੇ ਵਿੱਚ, ਵਾਈਟ ਦੇ ਨਾਲ ਇਸ ਬਲੌਕ ਪ੍ਰਿੰਟਿੰਗ ਹੋਈ ਹੈ ਸੂਟ 'ਚ, ਬਲੌਕ ਪ੍ਰਿੰਟਿੰਗ। ਇਹ ਸ਼ਰਟ ਆ ਗਈ, ਨਾਲ ਮੈਚਿੰਗ ਬਾਟਮ। ਸਾਰੇ ਸੂਟਾਂ ਦੇ ਨਾਲ ਹੀ ਮੈਚਿੰਗ ਬਾਟਮ ਰਹਿਣੀ ਹੈ ਤੇ ਪੂਰੇ ਢਾਈ ਮੀਟਰ ਦਾ ਪਿਓਰ ਕਾਟਨ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹਦੇ ਨਾਲ ਜਿਹੜੇ ਜਿਹੜੇ ਕਲਰ ਆ ਉਹਨਾਂ ਦਾ ਪੂਰਾ ਇਹ ਦੁਪੱਟਾ ਹੈਗਾ। ਬਹੁਤ ਸੋਹਣਾ ਬਲੌਕ ਪ੍ਰਿੰਟਿੰਗ ਹੋਈ ਹੈ ਵਾਈਟ ਦੇ ਨਾਲ, ਪੂਰੇ ਖੁੱਲੇ ਦੁਪੱਟੇ ਦੇ ਨਾਲ। ਇਹ ਦੇਖੋ, ਇਹ ਲੁੱਕ ਆ ਜਾਣੀ, ਵਿਦਆਊਟ ਲਾਈਨਿੰਗ ਬਣਨਾ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਪਿੰਕ ਪਿਆਜੀ ਕਲਰ, ਜਿਹੜਾ ਸੇਮ ਤੁਹਾਨੂੰ ਫਰੋਜ਼ੀ ਦਿਖਾਇਆ, ਸੇਮ ਇਹਦੇ ਨਾਲ ਦਾ ਪਿੰਕ ਪਿਆਜੀ ਕਲਰ ਹੈ ਜੀ, ਫਰੋਜ਼ੀ ਦੇ ਨਾਲ ਦਾ ਇਹ। ਇਹ ਸ਼ਰਟ ਆ ਗਈ, ਮੈਚਿੰਗ ਬਾਟਮ ਤੇ ਪਿਓਰ ਕਾਟਨ ਦੇ ਵਿੱਚ ਹੀ ਇਸ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਪੂਰੇ ਖੁੱਲੇ ਦੁਪੱਟੇ ਆ ਜੀ ਢਾਈ ਮੀਟਰ ਦੇ। ਬਲੌਕ ਪ੍ਰਿੰਟਿੰਗ ਹੋਈ ਵੀ ਹੈ ਜੀ ਇਹ ਵਾਲੇ ਸੂਟ ਤੇ, ਬੜੀ ਸੋਹਣੀ ਬਲੌਕ ਪ੍ਰਿੰਟਿੰਗ ਹੈ। ਫਰੋਜ਼ੀ ਦਿਖਾਇਆ ਉਹਦੇ ਤੇ ਵੀ ਤੇ ਇਹ ਵਾਲੇ ਤੇ ਵੀ। ਇਹ ਦੋ ਕਲਰ ਦਿਖਾਏ ਆ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ, ਦੋ ਕਲਰ।
ਇੱਕ ਡਿਜ਼ਾਈਨ 'ਚ ਦੋ ਕਲਰ ਦਿਖਾਏ ਆ। ਪ੍ਰਾਈਸ ਹੈਗਾ ਇੱਕ ਹਜ਼ਾਰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਹੈ, ਲਾਈਟ ਗ੍ਰੀਨ, ਥੋੜੇ ਲਾਈਟ ਚਾਰਟ ਹੈ, ਬੜਾ ਪਿਆਰਾ, ਬਹੁਤਾ ਲਾਈਟ ਵੀ ਨਹੀਂ ਕਹਿ ਸਕਦੇ, ਬਹੁਤ ਹੀ ਪਿਆਰਾ ਗਰਮੀਆਂ ਦੇ ਸੂਟ, ਸਾਰੀ ਬਲੌਕ ਪ੍ਰਿੰਟਿੰਗ ਦੇ ਵਿੱਚ। ਇਹ ਦੇਖੋ, ਬਹੁਤ ਪਿਆਰਾ ਕਲਰ ਹੈ। ਮੈਚਿੰਗ ਬਾਟਮ ਰਹਿਣੀ ਹੈ ਹਰੇਕ ਸੂਟ ਦੇ ਨਾਲ, ਮੈਚਿੰਗ ਬਾਟਮ ਤੇ ਨਾਲ ਪਿਓਰ ਕਾਟਨ ਦਾ ਦੁਪੱਟਾ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਪਿਓਰ ਕਾਟਨ ਦਾ। ਇਹ ਦੇਖੋ, ਬਹੁਤ ਪਿਆਰਾ। ਇਹ ਜਿਨ੍ਹਾਂ ਕੋਲ ਸੂਟ ਜਾਣਗੇ, ਤੁਸੀਂ ਰਿਪੀਟ ਮੰਗੋਗੇ। ਇਹਦੇ ਨਾਲ ਵਾਈਟ ਕਲਰ ਦੀ ਲੇਸ ਲਗਾ ਕੇ ਤੁਸੀਂ ਡਿਜ਼ਾਈਨਿੰਗ ਕਰਾ ਸਕਦੇ ਹੋ ਸੂਟ ਤੇ। ਬੜਾ ਪਿਆਰਾ ਸੂਟ ਹੈ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਹੈ। ਇਹਦੇ ਕਲਰ ਦਿਖਾਨੀ ਹੈ। ਇਹਦੇ ਵਿੱਚ ਕਲਰ ਦੇਖੋ ਕਿੰਨਾ ਪਿਆਰਾ, ਪਿੰਕ ਪਿਆਜੀ ਕਲਰ ਹੈ। ਸੇਮ ਦੇ ਵਿੱਚ ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ, ਬਹੁਤ ਪਿਆਰੇ ਕਲਰ ਹੈ। ਪਿੰਕ ਪਿਆਜੀ ਕਲਰ ਹੈ। ਇਹ ਦੇਖੋ, ਇਹ ਵਾਲਾ ਸ਼ਰਟ ਆ ਗਈ, ਨਾਲ ਮੈਚਿੰਗ ਬਾਟਮ, ਪਿਆਰੀ ਮੈਚਿੰਗ ਬਾਟਮ ਹੈ ਤੇ ਨਾਲ ਹੈਗਾ ਬਲੌਕ ਪ੍ਰਿੰਟ ਦੇ ਵਿੱਚ ਦੁਪੱਟਾ, ਬਹੁਤ ਪਿਆਰਾ। ਪੂਰੇ ਖੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਇਹ ਲੁੱਕ ਆ ਜਾਣਾ। ਇੱਕ ਹਜ਼ਾਰ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਹੈ, ਬਹੁਤ ਹੀ ਪਿਆਰਾ ਫਰੋਜ਼ੀ ਕਲਰ, ਪ੍ਰੋਪਰ ਜਿਹੜਾ ਕੱਚਾ ਜਿਹਾ ਫਰੋਜ਼ੀ ਹੁੰਦਾ ਉਹ ਵਾਲਾ ਰੰਗ ਹੈ ਤੇ ਨਾਲ ਮੈਚਿੰਗ ਬਾਟਮ ਤੇ ਨਾਲ ਹੈਗਾ ਪਿਓਰ ਕਾਟਨ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ। ਇਹ ਦੇਖੋ, ਸਾਰੇ ਤੇ ਬਲੌਕ ਪ੍ਰਿੰਟਿੰਗ ਹੋਈ। ਇਹ ਗਰਮੀਆਂ ਦੇ ਵਿੱਚ ਆਪਣਾ ਫੇਸ ਵੀ ਕਵਰ ਕਰਨਾ ਹੁੰਦਾ ਆਪਾਂ ਨੇ, ਕਾਟਨ ਦੁਪੱਟੇ ਦੇ ਸੂਟ ਵੀ ਬੈਸਟ ਰਹਿੰਦੇ ਆ। ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਅੰਦਰ ਨੂੰ ਪਾ ਲਓ, ਫਿਰ ਚਾਹੇ ਘਰੇ ਹੰਢਾ ਲਓ, ਬਿਲਕੁਲ ਖਰਾਬ ਨਹੀਂ ਹੋਣਗੇ। ਇੱਕ ਹਜ਼ਾਰ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਪਰਪਲ ਮੌਵ ਜਿਹਾ ਕਲਰ ਹੁੰਦਾ ਜਿਹੜਾ ਪਰਪਲ ਕਾਲਸ ਤੇ, ਉਹ ਵਾਲਾ ਕਲਰ ਹੈ ਜੀ, ਪਰਪਲ ਮੌਵ ਕਲਰ ਦੇ ਵਿੱਚ। ਇਹ ਦੇਖੋ, ਪ੍ਰਿੰਟਿੰਗ ਬਿਲਕੁਲ ਛੋਟੀ ਬੂਟੀ ਦੇ ਵਿੱਚ ਹੈ ਜੀ। ਇਹ ਵਾਲੇ ਸੂਟ ਬਿਲਕੁਲ ਛੋਟੇ ਛੋਟੇ ਫੁੱਲ, ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ। ਇਹ ਸ਼ਰਟ ਆ ਗਈ। ਇਹ ਦੇਖੋ, ਬੜੀ ਪਿਆਰੀ ਮੈਚਿੰਗ ਬਾਟਮ ਤੇ ਪਿਓਰ ਕਾਟਨ ਦਾ ਹੀ ਇਸ ਦਾ ਦੁਪੱਟਾ। ਪਿਓਰ ਕਾਟਨ ਦੇ ਵਿੱਚ ਦੁਪੱਟਾ, ਪੂਰੇ ਖੁੱਲੇ ਦੁਪੱਟੇ, ਦੇਖੋ ਬਹੁਤ ਪਿਆਰੇ। ਇਹ ਚਾਰ ਸੂਟ ਦਿਖਾਏ ਆ ਮੈਂ ਇੱਕ ਡਿਜ਼ਾਈਨ ਦੇ ਵਿੱਚ ਚਾਰ ਪ੍ਰਿੰਟ। ਪ੍ਰਾਈਸ ਇੱਕ ਹਜ਼ਾਰ, ਇੱਕ ਹਜ਼ਾਰ ਪ੍ਰਾਈਸ ਰਹਿਣਾ ਸੂਟਾਂ ਦਾ। ਨੈਕਸਟ ਆ ਗਿਆ ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ, dark pink colour, magenta tone ਤੇ ਜਿਹੜਾ ਪਿੰਕ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ। ਇਹ ਦੇਖੋ, ਬਹੁਤ ਪਿਆਰਾ। ਇਹ ਜਿਹੜੀ ਸਾਈਡ ਤੇ ਪੱਟੀ ਦਿੱਤੀ ਹੋਈ ਹੈ, ਇਹਨੂੰ ਆਪਾਂ ਡਿਜ਼ਾਈਨਿੰਗ ਲਈ ਯੂਜ਼ ਕਰ ਸਕਦੇ ਹਾਂ, ਬਾਕੀ ਜਿਨ੍ਹਾਂ ਨੇ ਨਹੀਂ ਵੀ ਯੂਜ਼ ਕਰਨੀ ਤਾਂ ਤੁਹਾਡੀ ਮਰਜ਼ੀ ਹੈ। ਇਹ ਸ਼ਰਟ ਆ ਗਈ ਪਿਓਰ ਕਾਟਨ ਦੇ ਵਿੱਚ, ਨਾਲ ਮੈਚਿੰਗ ਬਾਟਮ ਤੇ ਪਿਓਰ ਕਾਟਨ ਦਾ ਹੀ ਆਪਣਾ ਇਸ ਦਾ ਦੁਪੱਟਾ।
ਜਿਹੜੇ ਕਾਟਨ ਦੁਪੱਟੇ ਵਾਲੇ ਆ, ਇਹਨਾਂ ਦਾ ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਇਹ ਦੇਖੋ, ਬਹੁਤ ਪਿਆਰੇ ਖੁੱਲੇ ਦੁਪੱਟੇ। ਇਹ ਲੁੱਕ ਆ ਜਾਣੀ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਡਾਰਕ ਫਰੋਜ਼ੀ ਕਲਰ, ਥੋੜਾ ਗੂੜਾ ਫਰੋਜ਼ੀ ਹੁੰਦਾ। ਪਹਿਲਾਂ ਜਿਹੜੇ ਫਰੋਜ਼ੀ ਦਿਖਾਏ ਸੀ ਮੈਂ, ਉਹ ਤੁਹਾਨੂੰ ਲਾਈਟ ਫਰੋਜ਼ੀ ਸੀਗੇ। ਇਹ ਥੋੜਾ ਡਾਰਕ ਫਰੋਜ਼ੀ ਕਲਰ ਹੈ। ਡਾਰਕ ਫਰੋਜ਼ੀ ਕਲਰ ਦੇ ਵਿੱਚ ਇਹ ਲੁੱਕ ਆ ਜਾ। ਬਹੁਤ ਪਿਆਰਾ ਕਲਰ ਹੈ ਡਾਰਕ ਫਰੋਜ਼ੀ ਦੇ ਵਿੱਚ, ਛੋਟੀ ਪ੍ਰਿੰਟ ਦੇ ਵਿੱਚ, ਨਾਲ ਜ਼ਿਗਜ਼ੈਗ ਦੇ ਵਿੱਚ ਬਾਟਮ ਤੇ ਨਾਲ ਹੈਗਾ ਪਿਓਰ ਕਾਟਨ ਦਾ ਦੁਪੱਟਾ। ਪਿਓਰ ਕਾਟਨ ਦਾ ਦੁਪੱਟਾ। ਇਹ ਡਿਜ਼ਾਈਨ ਕਿੰਨਾ ਪਿਆਰਾ ਸੂਟ ਹੈ। ਇਸ ਚ ਕਲਰ ਦਿਖਾਣੀ ਹੈ ਹੁਣ ਮੈਂ ਤੁਹਾਨੂੰ। ਇਹਦੇ ਵਿੱਚ ਹੈਗਾ ਪੈਰਟ ਕਲਰ, ਪੈਰਟ ਕਲਰ ਹੈ, ਬੜਾ ਹੀ ਸੋਹਣਾ ਜਿਹਾ ਰੰਗ ਹੈ। ਸੇਮ ਦੇ ਵਿੱਚ ਪੈਰਟ ਕਲਰ ਬਾਟਮ ਨਾਲ ਤੇ ਨਾਲ ਹੈਗਾ ਇਹ ਦੇਖੋ, ਬਹੁਤ ਪਿਆਰਾ ਜ਼ਿਗਜ਼ੈਗ ਦੇ ਵਿੱਚ ਦੁਪੱਟਾ, ਬਾਟਮ ਦੇ ਨਾਲ ਦੇ ਹੀ ਦੁਪੱਟੇ ਆ। ਇਹ ਲੁੱਕ ਆ ਜਾਣੀ ਸੂਟ ਦੀ। ਕਲਰ ਦੇਖੋ ਕਿੰਨਾ ਪਿਆਰਾ ਇਹਦਾ ਵੀ, ਬਹੁਤ ਪਿਆਰਾ ਕਲਰ ਹੈ। ਇਹ ਸੇਮ ਦੇ ਵਿੱਚ ਹੈਗਾ ਗਾਜਰੀ ਜਿਹਾ ਕਲਰ ਹੈ, ਪਿੰਕ ਗਾਜਰੀ ਜਿਹਾ ਕਲਰ ਹੈ, ਡਿਫਰੈਂਟ ਜਿਹਾ, ਮਜੈਂਟਾ ਨਹੀਂ ਕਹਿ ਸਕਦੇ ਇਹਨੂੰ, ਗਾਜਰੀ ਟੋਨ ਤੇ ਹੈ। ਪਿਆਰਾ ਜਿਹਾ ਰੰਗ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬੜੀ ਸੋਹਣੀ ਸਿੰਗਲ ਬੂਟੀ ਦੇ ਵਿੱਚ ਸੂਟ, ਜ਼ਿਗਜ਼ੈਗ ਦੇ ਵਿੱਚ ਬਾਟਮ ਤੇ ਨਾਲ ਪਿਓਰ ਕਾਟਨ ਦਾ, ਮਲਮਲ ਕਾਟਨ ਦਾ ਦੁਪੱਟਾ। ਬਹੁਤ ਸੋਹਣੇ ਸੂਟ ਹੈ, ਜਿੰਨਾ ਮਰਜ਼ੀ ਤੁਸੀਂ ਪਾਓਗੇ, ਹੰਢਾਓਗੇ, ਇਹਨਾਂ ਨੇ ਖਰਾਬ ਨਹੀਂ ਹੋਣਾ ਸੂਟਾਂ ਨੇ। ਬਹੁਤ ਪਿਆਰੀ ਲੁੱਕ ਆਣੀ ਹੈ। ਸੋਹਣੇ ਸੂਟ ਇੱਕ ਡਿਜ਼ਾਈਨ 'ਚ ਦਿਖਾਏ, ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ ਸੂਟ ਹੈ, ਯੈਲੋ ਮਸਟਰਡ ਕਲਰ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ, ਅਲੱਗ ਜਿਹਾ ਹੀ ਰੰਗ ਹੈ, ਬੜਾ ਪਿਆਰਾ ਜਿਹਾ ਰੰਗ ਹੈ। ਯੈਲੋ ਮਸਟਰਡ ਕਲਰ, ਪਿਆਰੀ ਪ੍ਰਿੰਟਿੰਗ ਹੈ ਸੂਟ ਦੀ। ਛੋਟੇ ਪ੍ਰਿੰਟ ਦੇ ਵਿੱਚ ਦੇਖੋ ਕਿੰਨੀ ਪਿਆਰੀ ਨਾਲ ਦੀ ਉਹ ਬਾਟਮ ਹੈ ਤੇ ਨਾਲ ਪਿਓਰ ਕਾਟਨ ਦਾ, ਪਿਓਰ ਮਲਮਲ ਕਾਟਨ ਦਾ ਦੁਪੱਟਾ। ਦੁਪੱਟਾ ਵੀ ਬੜਾ ਪਿਆਰਾ ਇਹਦਾ। ਇਹ ਲੁੱਕ ਆ ਜਾਣੀ ਜੀ ਸੂਟ ਦੀ।
ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਇਹ ਸਿੰਗਲ ਹੈ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ ਸੂਟ, ਬਹੁਤ ਹੀ ਸੋਹਣਾ ਰੰਗ ਗਾਜਰੀ ਕਲਰ ਦੇ ਵਿੱਚ, ਪ੍ਰਿੰਟ ਇਹਦਾ ਵੀ ਬੜਾ ਸੋਹਣਾ। ਇਹ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ, ਮੈਚਿੰਗ ਬਾਟਮ ਨਾਲ ਤੇ ਨਾਲ ਹੈਗਾ ਜ਼ਿਗਜ਼ੈਗ ਦੇ ਵਿੱਚ ਪਿਓਰ ਮਲਮਲ ਕਾਟਨ ਦਾ ਦੁਪੱਟਾ। ਇਹ ਲੁੱਕ ਆ ਪਿਆਰਾ ਸੂਟ ਕਾਟਨ ਦੁਪੱਟੇ ਦੇ ਨਾਲ। ਜਿਹੜੇ ਤਾਂ ਕਾਟਨ ਦੁਪੱਟੇ ਦੇ ਨਾਲ ਸੂਟ ਦਿਖਾਏ ਆ ਜੀ, ਇਹਨਾਂ ਦਾ ਤਾਂ ਪ੍ਰਾਈਸ ਹੈਗਾ ਇੱਕ ਹਜ਼ਾਰ। ਜਿਹੜੇ ਕੋਟਾ ਦੁਪੱਟਾ ਨਾਲ ਸੂਟ ਤੁਹਾਨੂੰ ਸਟਾਰਟਿੰਗ 'ਚ ਦਿਖਾਏ ਸੀਗੇ, ਉਹਨਾਂ ਦਾ ਚੌਦਾਂ ਸੌ ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.